ਜਿੱਦਾਂ ਆ ਮੁੰਡੇ ਲਾਉਂਦੇ ਪਏ ਨੇ ਨਾ ਇਹਨਾਂ ਨੂੰ ਲਵਾਉਂਦੇ ਪਏ ਆ ਗਾਉਂ ਹੁੰਦਾ ਭਵਾਨ ਨੋਕੀ ਲਾਉਂਦਾ ਮੈਂ ਤਾਂ ਸਾਡੀ ਵੀ ਇਦਾਂ ਲੱਗਦੀ ਰਹੀ ਇਥੇ ਭਵਾਨ ਪਾ ਜਾਂਦਾ ਹੁੰਦਾ ਬੁਲਕਾਰ ਹੋ ਗਿਆ ਭਵਾਨ ਆਪਣੇ ਜੱਗਾ ਭਵਾਨ ਜਿੱਦਾਂ ਨਾ ਸਾਰੇ ਹਾਂਜੀ ਮੈਂ ਤਾਂ ਸਾਡੀ ਇਹੋ ਲਾਉਂਦੇ ਰਹੇ ਆ ਤੇ ਸਿੱਖੇ ਵੀ ਅਸੀਂ ਇਹਨਾਂ ਨੂੰ ਵੇਖ ਕੇ ਹੀ ਆ ਐਕਸਰਸਾਈਜ਼ ਕਿਦਾਂ ਕਰਨੀ ਆ ਕਿੱਦਾਂ ਕਰਨਾ ਤੇ ਬਸ ਗਰਾਊਂਡ ਦੇ ਵਿੱਚ ਬੰਦੇ ਆਉਣ ਮੁੰਡੇ ਆਉਣ ਸੀਨੀਅਰ ਆਉਣ ਉਹਨਾਂ ਨਾਲ ਵੇਖ ਜਿਹੜਾ ਛੋਟਾ ਉਹਦੇ ਦਿਲ 'ਚ ਹੁਣਾ ਤੀ ਯਾਰ ਮੈਂ ਵੀ ਇੰਨਾ ਹਰਦਾ ਬਣਾ ਹਾਂ ਜਿੱਦਾਂ ਇਹ ਹੁੰਦੀ ਆ ਜਿੱਦਾਂ ਪ੍ਰੈਕਟਿਸ ਕਰਦੇ ਮੈਂ ਵੀ ਓਦਾਂ ਕਰਦਾ ਜੋ ਗਰਾਊਂਡ ਤੋਂ ਕਲੀਅਰ ਹੋਣੇ ਬੰਦ ਹੋ ਜਾਣਗੇ ਸੀਨੀਅਰ ਤੇ ਨਿੱਕੇ ਮੁੰਡੇ ਆਟੋਮੈਟਿਕਲੀ ਘਟ ਜਾਣਗੇ ਉਹਨਾਂ ਨੂੰ ਪਤਾ ਨਹੀਂ ਲੱਗਣਾ ਪਈ ਮਿਹਨਤ ਹੀ ਕਰਨੀ ਹਾਂ ਤੁਹਾਡੇ ਸਾਹਮਣੇ ਹੁੰਦਾ ਸੀਨੀਅਰ ਪਰਵਾਨ ਦਾ ਇੰਨਾ ਫਾਇਦਾ ਜਾਂਦਿਆਂ ਜਾਂਦਿਆਂ ਵੀ ਕੋਈ ਇੱਕ ਚੀਜ਼ ਦੱਸ ਗਿਆ ਨਾ ਹੋ ਸਕਦਾ ਉਹ ਬੰਦੇ ਦੇ ਸਾਰੀ ਉਮਰ ਰਸਤੇ ਕੰਮ ਆ ਜੇ ਇਹ ਤੇ ਆ ਜੀ ਇਹ ਤੇ ਨੋਟ ਕਰ ਲਈ ਉਹ ਇਦਾਂ ਨਹੀਂ ਆ ਕਰੋ ਉਹ ਤੂੰ ਇੱਥੇ ਗਲਤੀ ਕਰਦਾ ਪਿਆ ਤੂੰ ਇਦਾਂ ਕਰਿਆ ਕਰ ਤੂੰ ਆਹ ਵਾਲੀ ਮਿਹਨਤ ਲਾਇਆ ਕਰ ਉਹ ਤੁਰਦਿਆਂ ਤੁਰਦਿਆਂ ਇਹਨਾਂ ਕੋਈ ਦੱਸ ਕੋਈ ਜ਼ਿੰਦਗੀ ਦਾ ਸਾਰੀ ਦਾ ਐਕਸਪੀਰੀਅੰਸ ਹੁੰਦਾ ਇਹ ਤੇ ਆ ਇਹ ਚੀਜ਼ ਆ ਪਹਾੜੋਂ ਜਿੰਨੇ ਸੀਨੀਅਰ ਇੱਥੇ ਗਰਾਊਂਡ 'ਚ ਆਉਣ ਤੇ ਬਾਕੀ ਆ ਮੁੰਡੇ ਆਟੋਮੈਟਿਕ ਵੀ ਵਕੀਨਾਂ ਵਿੱਚ ਕਿੰਨੇ ਜਾਣੇ ਤਿਆਰ ਹੋ ਜਾਂਦੇ ਇਹ ਤੇ ਆਏ ਹਾਂ ਮੁੰਡੇ ਲਾ ਪਹਿਲਾਂ ਇੱਥੇ ਖਿਆਲ ਦੇ ਵਿੱਚ ਮੈਂ ਇੱਥੇ ਕੋਖ ਨਹੀਂ ਪਾਂਗੇ ਹੀ ਗੱਲੀ ਹਣਾ ਪਾਂਗੇ ਗੀ ਗੱਲੀ ਪਾਂਗੇ ਹੁਣ ਵੇਲਾ ਮੈਂ ਤਾਂ ਕਰਾਉਂਦਾ ਕਿੰਨੇ ਮੁੰਡੇ ਕਿੰਨੇ ਮੁੰਡੇ ਅੱਜ ਖੜਨ ਗਏ ਆ ਅੱਜ ਘਾਟੋ ਘਾਟੋ 20 25 ਮੁੰਡੇ ਗਏ ਨੇ ਖੇਡਣਾਂ ਖੜਨ ਗਏ ਆ ਹਾਂ ਅੱਧੇ ਛੋਟੇ ਵੀ ਗਏ ਆ ਤੇ ਵੱਡੇ ਵੀ ਗਏ ਆ ਕਿੰਨੇ ਆ ਜੀ ਇੱਥੇ ਗਰਾਊਂਡ 'ਚ ਆ ਹਾਂਜੀ ਬਾਅਦ ਇਹੋ ਹੀ ਆ ਇੱਕ ਦੂਜੇ ਨੂੰ ਵੇਖ ਕੇ ਬਾਅਦ ਮੁੰਡੇ ਆਉਣ ਲੱਗ ਪ ਉਹ ਚਾਹੀਦਾ ਹੁੰਦਾ ਕੋਈ ਨਾ ਕੋਈ ਨਾਲ ਸਾਥ ਚਾਹੀਦਾ ਸਾਥ ਚਾਹੀਦਾ ਬਾਕੀ ਬਾਬੇ ਦੀ ਕਿਰਪਾ ਸਾਰਾ ਕੋਈ ਠੀਕ ਆ ਮੈਂ ਤਾਂ ਇਦਾਂ ਲਾਈ ਜਾਨਾ ਆਪੇ ਤਗੜੇ ਹੋ ਜਾਣਾ ਇਹਨਾਂ ਨੇ ਤੇ 11 ਅਗਰ ਜਿਹੜਾ ਬੰਦਾ ਸੀਨੀਅਰ ਉਹਦੀ ਇਤ ਕਰਨ ਇਹ ਤੇ ਜੋ ਪੁਹਾਨ ਆਉਂਦਾ ਆਪਣਾ ਟਾਈਮ ਕੱਢ ਕੇ ਹੁੰਦਾ ਇਹਨਾਂ ਦੀ ਮਿਹਨਤ ਕਰਵਾਉਣਾ ਇਹ ਤੇ ਤੈਨੂੰ ਆਇਆ ਸੀ ਆਪਣਾ ਮਰਖਾਉਣਾ ਕੰਮ ਤਾਂ ਵੀ ਆਇਆ ਹੈ ਨਾ ਹਾਂਜੀ ਸਾਰੇ ਆਉਂਦੇ ਆ ਰੋਜ਼ ਹੀ ਕੋਈ ਨਾ ਕੋਈ ਪੁਹਾਨ ਆ ਜਾਂਦਾ ਮਿਹਨਤ ਲਵਾ ਜਾਂਦਾ ਵਾ ਮਿਹਨਤ ਲਵਾ ਜਾਂਦਾ ਹਾਂ ਜਦੋਂ ਉਹ ਨਾ ਮੈਚ ਤੇ ਨਹੀਂ ਜਾਣਾ ਉਦੋਂ ਗਰਾਊਂਡ ਤੇ ਆ ਜਾਂਦੇ ਨੇ ਮਿਹਨਤ ਲਵਾ ਜਾਂਦੇ ਨੇ ਇਹਨਾਂ ਦੀ ਠੀਕ ਆ ਸਾਰਾ ਉਦਾਂ ਹੀ ਹੋਲੀ ਹੋ ਤਗੜੀ ਹੋ ਜਾਣਾ ਇਹਨਾਂ ਨੇ ਟੈ ਨਹੀਂ ਵੀ ਹਾਂ ਹੁਣੇ ਅੱਛੇਆਂ ਮਹੀਨਿਆਂ ਚ ਕੋਈ ਜਾਰੀ ਵਾਲਾ ਸਿਸਟਮ ਚੱਲ ਜਾਣਾ ਤਗੜਾ ਹੋਣਾ ਪਈ ਹਾਂ ਜਿਹੜਾ ਅਨਫਿਟ ਹੋਇਆ ਹੁੰਦਾ ਪਲੇਅਰ ਉਹ ਹੁੰਦਾ ਦੂਆਂ ਤੋਂ ਨੰਨੇ ਮਹੀਨੇ ਤਿਆਰ ਹੋ ਜਾਂਦਾ ਜਿਹੜਾ ਨਵਾਂ ਪਲੇਅਰ ਆ ਉਹਨੂੰ ਤਾਂ ਫਿਰ ਉਹਨੂੰ ਤੱਕੇ ਖਾਣੇ ਪੈਂਦੇ ਉਹਨੂੰ ਫਿਰ ਸਾਰਾ ਮਿਹਨਤ ਵੀ ਲਾਉਣੀ ਪੈਣੀ ਆ ਉਹਨੂੰ ਕਈ ਕੁੱਖ ਨੂੰ ਜਰਨਾ ਧਰਨਾ ਪੈਣਾ ਫਿਰ ਜਾ ਕੇ ਉਹਨੇ ਨਿਕਲਣਾ ਅੱਗੇ ਫਿਰ ਪਲੇਅਰ ਬਣਦਾ ਫਿਰ ਲੱਗੇ ਰਹਿਣਾ ਪਈ ਮਿਹਨਤ ਮਿਹਨਤ ਦਾ ਫਾਇਦਾ ਹੀ ਆ ਮੈਂ ਤਾਂ ਨਸਾ ਮੇਰਾ ਤਾਂ ਨਹੀਂ ਮੈਨੂੰ ਵੀ ਆਦਾ ਬਿਹਾਰ ਤੁਰਦਾ ਜਦਾ ਨਹੀਂ ਰੋਜ਼ੀ ਆ ਨਾ ਕਰਮਟੇ ਰੋਜ਼ੀ ਆਉਂਦਾ ਮੈਂ ਨਾਨਕੇ ਆਇਆ ਅੱਜ ਆ ਅੱਛਾ ਨਾਨਕੇ ਆਇਆ ਵਾ ਹਾਂਜੀ ਚਲ ਵਧੀਆ ਬਦਨ ਪੈ ਗਏ ਨੇ ਆ ਜਾ ਕੇ ਆਪਣੇ ਦਸਨਾਂ ਦੇ ਨਾਲ ਸਲਾਮੇ ਪਿੰਡਾਂ ਹੀ ਖੇਡਦੇ ਹਾਂ ਠੀਕ ਆ ਤੂੰ ਕਿ ਨਹੀਂ ਜਾਦਾ ਹਾਂਜੀ ਦੰਗੀਆਂ ਤੋਂ ਤੇਰੇ ਸੂਲ ਆ ਕੇ ਵੀ ਉਹ ਤੇ ਕੋਈ ਮੈਨੂੰ ਆ ਗਿਆ ਦੋ ਮੁੰਡੇ ਹੋਰ ਮਨ ਉਹ ਬੜੀ ਲੇਟ ਆਏ ਆ ਸਾਸੀ ਗਾਲ ਜੀ ਸਾਰਿਆਂ ਨੂੰ ਅੱਜ ਆਪਣੇ ਕੋ ਆਪਣੇ ਫੌਜੀ ਭਲਵਾਣਾ ਆਏ ਆ ਚਲੋ ਇੱਥੇ ਦੱਸਣ ਦੇ ਮੁੰਡਿਆਂ ਨੂੰ ਲੈਨ ਸਰੀ ਹੋ ਜਾ ਲੈਨ ਤੇ ਕਿੰਨੇ ਕਿੰਨੇ ਸੈਟ ਲਾਉਂਦੇ ਭਾਉ ਜੀ ਕਿੰਨੇ ਕਿੰਨੇ ਦਾ ਉਖਣਾਣੀਆਂ ਆਪਾਂ ਬਸ ਡੰਡ ਲਾਈ ਜਾਣੇ ਆ ਜਿੱਥੇ ਰੋਕ ਦੂੰਗਾ ਰੁਕ ਜਿਓ ਠੀਕ ਹੈ ਨਾ ਚਲੋ ਛੋਟੇ ਲਾਉਣੇ ਛੋਟੇ ਛੋਟੇ ਚਲ 1 2 3 4 5 6 7 8 9 ਡਾਊਨ ਹੋ ਜਾ

ਚੱਲਾ ਫੂਨ ਫਾੜ ਕੇ ਦਿਨ ਲਵਾ ਜੀ ਪਾ ਲੈ। ਤੁਸੀਂ ਹੋਰ ਵਿੱਚ। ਚਲੋ ਚਲੋ। ਫਾੜ ਲੈ ਫਾੜ ਲੈ। ਹਾਂ। ਫਾੜ ਲੈ। ਚੱਲਾ 40 ਦਾ ਸਾਟਾ ਦਾਦਾ ਕਰਕੇ ਲਾ ਦੇ। ਠੀਕ ਆ। 5 ਸੈਕਿੰਡ ਪਾਉਜ਼ ਕਰਨਾ ਥੱਲੇ। 1 2 3 4 5 6 7 8 9 10 ਡਾਉਨ। 2 3 4 5 ਉੱਪਰ। 3 4 ਲਾਣਾ। 2 3 4 5 6 7 8 9 10 ਡਾਉਨ। ਤੋ ਚੱਲ ਆਪਾਂ ਚੱਲਾਪੀ ਚੱਲਦੇ ਤੋ ਚੈ ਚਾ ਸਾਹ ਸੋ ਹਾਂ ਹਾਂ ਬਾਕ ਤਾਂ ਚੱਲ ਆ ਬਾਹਰ ਲੱਗ ਤੇਰਾ ਕਰੀ ਚੱਲ ਆਪੀ ਕਰਦੇ ਠੀਕ ਆ ਜੋ ਦੋਨੋਂ ਆਪ ਭਲਵਾਨ ਕਰਾ ਲੰਦਾ ਆਪੇ ਤੇ ਚਲੋ ਚੱਲ ਡਾਊਨ ਡਾਊਨ 3 4 5 ਅੱਪ 10 ਲਾਓ 1 2 3 ਡਾਊਨ 1 2 3 ਚੱਲ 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 ਬੋ ਡਾਊਨ ਹੋ ਡਾਊਨ ਹੋ ਲਾ ਲਾ ਦਾਖ ਲਾ ਬਹੁਤ ਵਧੀਆ ਡਾਊਨ ਇਹ ਹੋ ਗਿਆ ਨਾ 1 2 3 4 5 ਅੱਪ ਦਹ ਲਾਓ ਦਹ ਲਾਓ ਦਹ ਲਾਓ ਦਹ ਲਾਓ ਖੜਾ ਗੀ ਲੋਗੇ ਦਹ ਲਾਓ ਲੈ ਲੈ ਲਾ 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 ਚਲ ਤਾਂ ਮੈਂ ਗੇਂ ਲਗਾ ਦਹ ਕਰਦੇ ਪੂਰੇ ਇਹ ਦਹ ਕਰੋ ਸਾ ਮੈਂ ਦਿੰਦਾ ਪਿਆ ਕੀ ਹੋ ਗਿਆ ਤਾਂ ਗੋ ਗਿਆ ਚਲੋ ਲਾਓ 1 2 3 4 5 6 7 8 9 10 ਚਲੋ ਅੱਧੀ ਡੰਡ ਲਾਏ ਸਾਰੇ ਦਾ ਹੰਬੀ ਜਾਂਦੇ ਵੀ ਉੱਦਾਂ ਪਤਾ ਨਹੀਂ ਕੀ ਹੋ ਗਿਆ ਹੁੰਦਾ ਮੈਂ ਤਾਂ ਬੜੀ ਕ ਘੱਟ ਲਾਉਂਦੇ ਪਲਵਾਣੇ ਭੱਜਦੇ ਭੱਜਦੇ ਆ ਮੈਂ ਤਾਂ ਦੋ ਪਰ ਫਿਰ ਲਾ 30 ਸੈਕਿੰਡ ਆਪਣੇ ਟਾਈਮ ਦੱਸੋ ਇਹਨਾਂ ਨੂੰ ਕਿੰਨੀ ਕ ਮਿਹਨਤ ਚੱਲਦੀ ਹੁੰਦੀ ਹੈ ਗਰਾਊਂਡ 'ਚ ਮਿਹਨਤ ਐਂ ਥੋੜੀ ਤਾਂ ਮੈਂ ਤਾਂ ਡਿਪਲਵਾਣ ਲਾਉਂਦਾ ਨੂੰ ਚੱਲਦੇ ਸਾਰੇ ਇਦਾਂ ਹੀ ਹੁੰਦੇ ਆ ਹਾਂ ਜਾਂ ਡੰਡਾ ਤੋੜ ਲੈਣਾ ਇੱਥੋਂ ਲਿਆ ਕੇ ਹੈਗੇ ਪੁੱਤਨ ਲੱਜ ਪੈਣਾ ਜਾਂ ਪੈਸਿਆਂ ਦਾ ਰੱਖਿਆ ਹੋਣਾ ਜਾਂ ਜੁਰਮਾਨਾ ਪਾਉਣਾ ਜਦੋਂ ਕਿੰਨੇ ਕ ਜਾਣੇ ਹੁੰਦੇ ਹੁੰਦੇ ਆ ਆਪਣੇ ਪਿੰਡ ਤੇ ਜਿੱਦਾਂ ਲੜ ਕੋਈ ਛੋਟਾ ਮੇਲਾ ਨਹੀਂ ਇਦਾਂ ਚਾਰ ਚਾਰ ਹਲਾ ਗਰਾਊਂਡ ਭਰੀ ਹੁੰਦੀ ਸੀ ਪੂਰੀ ਆ ਕਬੱਡੀ ਦੀਆਂ ਗਰਾਊਂਡਾਂ ਬਣੀਆਂ ਹੁੰਦੀਆਂ ਸੀ ਇੱਕ ਵੱਡਿਆਂ ਦਾ ਮੈਚ ਲੱਗਦਾ ਪਿਆ ਹੁੰਦਾ ਬਾਈ ਛੋਟੇ ਇੱਧਰ ਕਿੰਨੇ ਪਤਾ ਨਹੀਂ ਕਿੰਨੇ ਬੱਚੇ ਕਿੰਨੇ 100 200 ਬੰਦਾ ਖੇਡਦਾ ਹੁੰਦਾ ਹੁਣ ਮੁੰਡਿਆਂ ਨੂੰ ਹੈ ਹੀ ਨਹੀਂ ਕੁਝ ਵੀ ਹੁਣ ਤਾਂ ਕ੍ਰਿਕਟ ਦੀਆਂ ਮੋਗੀਆਂ ਕਬੱਡੀ ਦੀਆਂ ਦੇ ਗੱਲ ਛੱਡ ਆਉਂਦੇ ਨਹੀਂ ਪਤਾ ਨਹੀਂ ਕੀ ਗੱਲ ਆ ਹੁਣ ਤਾਂ ਕ੍ਰਿਕਟ ਦਾ ਖਤਮ ਹੋ ਗਿਆ ਕੰਮ ਨਸ਼ੇ ਵਾਲੇ ਚੱਲ ਗਏ ਨਾ ਜਿਆਦਾ ਨਹੀਂ ਬਾਹਰ ਚੱਲ ਗਏ ਬਾਹਰ ਵੀ ਚੱਲ ਗਏ ਨਾ ਨਸ਼ਾ ਵੀ ਆ ਛੋਟੇ ਛੋਟੇ ਕਿੱਥੇ ਨਸ਼ਾ ਕਰਦੇ ਪਏ ਆ ਉਦਾਂ ਹੀ ਥੋੜ ਹੋ ਗਏ ਆ ਕਬੱਡੀ ਜਿਹੜੀ ਖੇਡ ਆ ਨਾ ਇਹ ਥੋੜੀ ਤਾਕਤ ਵਾਲੀ ਜਿੱਦਾਂ ਇਹਦੇ ਵਿੱਚ ਸਾਰਾ ਕੁਝ ਹੀ ਆ ਜਾਂਦਾ ਪੁਸ਼ਤੀ ਜੁੱਡੋ ਕਾਰਾਟੇ ਵਾਲਿਆ ਵੀ ਸਿਸਟਮ ਆ ਜਾਣਾ ਸਪ੍ਰਿੰਟਾਂ ਵੀ ਆ ਜਾਣੀਆਂ ਤੇ ਉਹਦੇ ਵਾਸਤੇ ਜਾਨ ਬੜੀ ਚਾਹੀਦੀ ਉਹ ਤੇ ਆਏ ਨਹੀਂ ਇੰਨੀ ਜਾਨ ਬੱਚੇ ਮਾਰ ਕੇ ਰਾਜੀ ਨਹੀਂ ਨਾ ਮਾਪਿਓ ਇੰਨਾ ਬੱਚੇ ਨੂੰ ਗਰਮੀ ਚ ਭੇਜ ਕੇ ਰਾਜੀ ਹੈ ਨਹੀਂ ਤੇ ਇੱਥੇ ਜੇ ਜ਼ਿਆਦਾ ਗਰਮੀ ਆਣੀ ਨਾ ਨਹਿਰ ਤੇ ਚੱਲ ਜਾਂਦੇ ਉਹਨੇ ਨਹਿਰ ਤੇ ਜਾ ਕੇ ਵੀ ਖੇਡੀ ਜਾਣਾ ਤੇ ਜ਼ਿਆਦੀ ਗਰਮੀ ਲੱਗਣੀ ਫੇਰ ਉਹਦੇ ਵਿੱਚ ਫੇਰ ਇੱਕ ਝੋਕੀ ਮਾਰ ਕੇ ਬਾਹਰ ਆ ਜਾਣਾ ਹੋਣ ਕਿਸੇ ਬੱਚੇ ਨੂੰ ਕਰਕੇ ਦੱਸਾਂ ਤਾਂ ਤਾ ਟੰਡਾ ਇਦਾਂ ਨਾ ਇਹਨਾਂ ਅਗਲੇ ਦਿਨ ਬੁਖਾਰ ਚੜ ਜਾਣਾ ਬੁਖਾਰ ਚੜ ਜੇਗਾ ਆਪਣੇ ਨਹੀਂ ਹੈਗਾ ਇਹ ਤਾਂ ਕਿ ਸਾਰੇ ਇੱਕੋ ਜਿਹੀ ਹੋਰ ਕੋਖਣੀ ਤੇ ਸਾਰਿਆਂ ਦੇ ਘਰਾਂ ਦੇ ਵਿੱਚ ਸਾਡੇ ਸਿਸਟਮੇ ਇਦਾਂ ਹੀ ਹੱਥ ਵਾਲਾ ਟੋਕਾ ਹੋ ਗਿਆ ਪੱਠੇ ਹੋ ਗਏ ਇਹ ਵੱਢ ਕੇ ਸਾਰਾ ਕੁਝ ਕਰਕੇ ਫੇਰ ਗਰਾਊਂਡ ਆਉਣ ਦਿੰਦੇ ਹੁੰਦੇ ਨੇ ਘਰ ਦੇ ਤਾਂ ਹੁਣ ਨਹੀਂ ਉਹ ਸਿਸਟਮ ਹੈਗਾ ਹੁਣ ਬੱਚੇ ਸੋਲ ਆ ਕੋਈ ਨਹੀਂ ਜਿਹੜੇ ਲੱਗੇ ਆ ਮਾਲਕ ਨੂੰ ਉਹਨਾਂ ਦੇ ਆਪੇ ਕਰਦਾ ਨੇ ਜਿਹੜਾ ਬੰਦਾ ਮਿਹਨਤ ਲਾਉਂਦਾ ਇਹ ਤੇ ਆਏ ਤਗੜਾ ਹੋਏਗਾ ਹੰਦਾ ਇੱਕ ਅੱਧਾ ਹੀ ਤਗੜਾ ਹੁਣ ਪਰ ਜਾਂਦਾ ਵੀ ਫਿਰ ਐ ਸਿਖਰਾਂ ਤੱਕ ਹਾਂ ਇਹ ਤੇ ਆਏ ਇਹਨਾਂ ਆਡੇ ਪਿੰਡੋਂ ਟੀਮ ਹੀ ਤਗੜੀ ਹੁੰਦੀ ਹੁੰਦੀ ਆਹ ਸਾਰੇ ਪਲੇਅਰ ਵਧੀਆ ਹੀ ਪਰ 2011 12 ਦੀ ਕਮੈਂਟਰੀ ਸੁਣਨੀ ਕਿਤੇ ਇਹਦੀ ਉਛੜ ਹੁੰਦਾ ਰਹਾ ਤੇ ਉਛੜ ਵੀ ਤੇ ਇੱਕ ਹੋਰ ਆਪਣਾ ਨਾਮ ਚਤਾ ਭੁੰਦਾ ਪਿਆ ਉਹਨਾਂ ਨੂੰ ਕੁਸ਼ਕਾਰ ਮਾਸ਼ੀਆਂ ਨਾਂ ਲੈਣਾ ਤੇ ਉਹਨੇ ਕਹਿੰਨਾ ਕਬੱਡੀ ਦੀ ਨਰਸਰੀ ਹੈ ਨਰਸਰੀ ਦਾ ਮਤਲਬ ਸਮਝਦਾ ਹੈਂ ਹਾਂਜੀ ਹਾਂਜੀ ਹੋਣਾ ਉਹ ਚੀਜ਼ ਕਹਿਣਾ ਹੀ ਛੱਡ ਗਏ ਆ ਕਮੈਂਟਰੀ ਵਾਲਾ ਕਹਿੰਦੇ ਮੈਂ ਹੁਣ ਤੋਂ ਦੇ ਮੈਚ ਕਿੰਨੇ ਵੇਖੀਦੇ ਕਦੇ ਕਿਤੇ ਨਹੀਂ ਉਹਨਾਂ ਨੇ ਕਿਹਾ ਵੀ ਕਬੱਡੀ ਵਾਲੇ ਆਪਣਾ ਨਰਸਰੀ ਆ ਸ਼ਕਾਰ ਮਾਸ਼ ਨੇ ਜਾਂ ਕਿਦਾਂ ਦਾ ਸੀ ਸਵਾਹ ਇੱਕ ਅੱਧਾ ਖੁੰਗ ਰਹਿ ਗਿਆ ਨਰਸਰੀ ਨਹੀਂ ਹੁੰਦੇ ਵੈਸੇ ਅੱਜ ਸਾਰੇ ਗਏ ਮੈਚ ਤੇ ਆ ਤੁਸੀਂ ਹੁਣ ਕੰਮ ਸ਼ੁਰੂ ਕੀਤਾ ਨਾ ਬੜਾ ਵਧੀਆ ਹਮ ਬੜਾ ਵਧੀਆ ਗਏ ਅੱਜ ਟਾਂ ਗੇਮ ਲੱਗੂ 15 20 ਮਿੰਟ ਦੇ ਗੇਮ ਐ ਅੱਜ ਅੱਧੇ ਛੋਟੇ ਮੈਚ ਤੇ ਗਏ ਨੇ ਉਹਦੇ ਵੱਡੇ ਗਏ ਨੇ ਹਾਂ ਤੇ ਨਹੀਂ ਤੇ ਤੇ ਬਾਕੀ ਆ ਚਾਰ ਪੰਜ ਹੀ ਆਪਾਂ 3 ਮਿੰਟਾਂ ਵਿੱਚ ਗਰਾਊਂਡ ਚ ਘਾਗ ਗਿਆ ਹਾਂ ਜੀ ਤੋਂ ਹੁਣ ਉਹੋ ਗਰਾਊਂਡ ਵੇਖਦੀ ਸੁਹਣੀ ਲੱਗਦੀ ਹਾਂ ਇੱਥੇ ਤਾਂ ਭਾਂਗੀ ਬੜੀ ਹੋ ਗਈ ਸੀ ਤੇ ਯਾਰ ਆ ਗਈ ਹੁਣ ਇੱਥੇ ਕਿੰਨੇ ਮੁੰਡੇ ਮਿਹਨਤ ਕਰਦੇ ਪਏ ਅੱਜ ਵੀ ਮੈਂ ਮੈਚ ਤੇ ਗਈ ਫੇਰ ਵੀ ਪਿੱਛੋਂ ਬੰਦੇ ਮਿਹਨਤ ਕਰਦੇ ਪਏ ਆਹੇ ਤੇ ਇਹਨਾਂ ਦੇਲ ਚਾਪੇ ਆਉਣਾ ਕਿ ਅਸੀਂ ਵੀ ਮਿਹਨਤ ਕਰੀਏ ਤਗੜੇ ਹੋਈਏ ਅਸੀਂ ਵੀ ਮੈਚ ਤੇ ਜਾਣਾ ਆਹੋ ਚੀਜ਼ ਸਾਡੇ ਨੂੰ ਹੁੰਦੀ ਤੇ ਬੇਟਾਂ ਵਾਲਾ ਕਿਤੇ ਆ ਗਿਆ ਤੇ ਆਪਾਂ ਵੀੜ ਖੇਡਣ ਚੱਲ ਜਾਣਾ ਜਾਂ ਕਿਤੇ ਹੋਰ ਕੋਪਣ ਆ ਗਈ ਤੇ ਬਾਅਦ ਚ ਚੱਲ ਜੀ ਕਿੱਦਾਂ ਵੀ ਅਸੀਂ ਕਰ ਲੈਣਾ ਲਾਗੇ ਚਾਗੇ ਮੇਲਾ ਆ ਗਿਆ ਵਾ ਜਾਣਾ ਜਾਣਾ ਤਿਆਰੀ ਕਰੀਏ ਹੌਲੀ ਹੌਲੀ ਸ਼ੌਂਕ ਇਦਾਂ ਹੀ ਵੱਧਦਾ ਉਦਾਂ ਉਹ ਠੀਕ ਆ ਜਿਹੜਾ ਪਹਿਲਵਾਨ ਹੁੰਦਾ ਨੁਕੀ ਹੁੰਦਾ ਮਿਹਨਤ ਕਰਾਉਂਦਾ ਉਹਦਾ ਫਟਾ ਆਏ ਤੇ ਆਏ ਆਦਾ ਮੁੰਡਿਆਂ ਨੇ ਜਿਹੜਾ ਆ ਗਰਾਊਂਡ ਤੇ ਆਉਣ ਕਾ ਲੱਗਣ ਡਿਆ ਪਈਆਂ ਵਾ ਯਾਰ ਜ਼ਰੂਰੀ ਥੋੜੀ ਵੀ ਆ ਸੁਪਰਸਟਾਰ ਹੀ ਬਣ ਜਾਣਾ ਜਿਹੜਾ ਕੰਦ ਕਰਦਾ ਬੰਦਾ ਉਹ ਉਹਦਾ ਨੇਚਰਲ ਤਾਕਤ ਅੰਦਰ ਜਿਹੜਾ ਮਰਜ਼ੀ ਕੰਮ ਕਰ ਸਕਦਾ ਜੇ ਤੇ ਜਾਣ ਹੀ ਹੈ ਨਹੀਂ ਉਹਨੇ ਕੰਮ ਕਿਹੜਾ ਕੰਮ ਕਰ ਲੈਣਾ ਇਹ ਤੇ ਆਏ ਨੂੰ ਕੁਰਸੀ ਤੇ ਬੜਾ ਅਦੋ ਉਹਨੇ ਬਿਠਿਆ ਜਾਂਦਾ ਉਹ ਵੀ ਆਖੋ ਮੇਰਾ ਲੱਕ ਪੀੜ ਕਰਦਾ ਇਹ ਤੇ ਆਏ ਕੰਮ ਕੋਈ ਹੀ ਆ ਜਿਹਦੇ ਅੰਦਰ ਜਾਨ ਉਹ ਹੀ ਕਰ ਸਕਦਾ ਦੂਜਾ ਨਹੀਂ ਕਰੂਗਾ ਕਿ ਚੱਲ ਤੂੰ ਰਹਿਂਦੇ ਪੱਥਰ ਚ ਲੈ ਲਾ ਲੋ ਮੈਂ ਤਾਂ ਫਿਰ ਤੇ ਮੈਂ ਦੱਸ ਦੂੰਗਾ ਕਿ ਕਿੱਦਾਂ ਲੈਣਾ ਕਿੰਨੇ ਕਾ ਦੇ ਆਹੋ ਜੰਪ ਲੈਣਾ ਵੱਡਾ ਲੈਣਾ ਇਹ ਵੱਡੇ ਡੱਡੂ ਜਿਹਦਾ ਕਹਿੰਦੀ ਆਪਾਂ ਮਾਰਨੇ ਛੋਟੇ ਛੋਟੇ ਠੀਕ ਆ ਬਿਲਕੁਲ ਛੋਟੇ ਸਭ ਤੋਂ ਬਸ ਭਾਵੇਂ ਇੱਕ ਇੱਕ ਇੰਚ ਜੀ ਦਾਹ ਜਾਇਆ ਜਾਏ ਉਹਨਾਂ ਜਾਣਾ ਚਲੋ ਕਰੋ ਚਲ ਨਾ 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 ਇਹ ਨਹੀਂ ਤੇ ਇਹ ਹੌਲੀ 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 ਹੋਰ ਹੌਲੀ

ਹੌਲੀ ਹੌਲੀ ਭਾਵੜੀ ਹਾਂ ਹਾਂ ਜੱਪ ਆਉਣਾ ਚਾਹੀਦਾ ਜੱਪ ਨਹੀਂ ਰੁਕਣਾ ਚਾਹੀਦਾ ਬਸ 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 ਹੌਲੀ ਢੋਲੀ ਤੂੰ ਬਹੁਤ ਜ਼ੋਰ ਦਾ ਕਿਉਂ ਤਿਆਰ ਜੇ ਥੋੜੇ ਹੌਲੇ ਰੱਖ ਹਾਂ ਹੌਲੀ ਹੌਲੇ ਨਾ ਹੌਲੀ ਆਉਂਦੇ ਹੌਲੀ ਮੈਂ ਤਾਂ ਰੁਕਣਾ ਨਹੀਂ ਰੁਕਣਾ ਤੇ ਬਿਲਕੁਲ ਨਹੀਂ ਚੱਲੀ ਜਾ ਚੱਲੀ ਜਾ ਜਿੱਥੇ ਜਿੱਨਾ ਜਾਂਦਾ ਚੱਲ ਹਾਂ ਚੱਲ ਆਉਂਦੇ ਆਂ ਕੋਈ ਓਏ ਸਿੱਲੀ ਐ ਹੌਲੀ ਅੱਡ ਡਿੱਗਦਾ ਕੰ ਫਿਰਦਾ ਚੱਲ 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 ਕੀ ਗੱਲ